ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਜਿੰਦਰ ਸਿੰਘ ਜਨਮ ਸਥਾਨ ਫਗਵਾੜਾ ਕਾਸਟ ਸੈਣੀ ਉਮਰ 22 1993 ਜਨਮ ਟਾਈਮ 5:48 ਪੀਐਮ ਗੋਤ ਟੈਂਕ ਭਾਂਗਾ ਕੱਦ 5 ਫੁੱਟ 7 ਇੰਚ ਪੜਾਈ ਬੀਐਸਸੀ ਕੰਪਿਊਟਰ ਸਾਇੰਸ ਕੰਮ ਜੀ ਐਲਟੀਡੀ ਕੰਪਨੀ ਫਗਵਾੜਾ ਡੈਸਟੀਨੇਸ਼ਨ ਅਕਾਊਂਟਸ ਮੈਨੇਜਰ ਭਰਾ ਏਕੇ ਮੈਰਿਡ ਭੈਣ ਨੋ ਪਿਤਾ ਰਿਟਾਇਰ ਗਵਰਨਮੈਂਟ ਜੌਬ ਮਾਤਾ ਹਾਊਸ ਵਾਈਫ ਮੁੰਡਾ ਸ਼ਾਰਟ ਟਾਈਮ ਡਿਵੋਰਸ ਤੇਜੀ ਤੇ ਪਰਿਵਾਰ ਦੀ ਮੰਗੇ ਕੁੜੀ ਕੁਵਾਰੀ ਭਾਵੇਂ ਤਲਾਕਸ਼ੁਦਾ ਹੋਵੇ ਬਿਨਾਂ ਬੱਚੇ ਵਾਲੀ ਹੋਵੇ ਵੈਸ਼ਨੋ ਤੇ ਗ੍ਰੈਜੂਏਸ਼ਨ ਕਰੀ ਹੋਵੇ ਸੈਣੀ ਕਾਸਟ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜੀਲਾ ਫਤਿਹਗੜ ਸਾਹਿਬ ਕਾਸਟ ਸੈਣੀ ਉਮਰ 1994 ਪੜਾਈ ਬੀਸੀਏ ਐਮਸੀਏ ਗੋਤ ਹੱਡ ਬਣਵੈਤ ਮੰਗੇ ਜੀ ਲੜਕਾ ਕੈਨੇਡਾ ਚਾ ਆਸਟ੍ਰੇਲੀਆ ਦਾ ਹੋਵੇ ਸੋਹਣਾ ਸੁਲੱਖਾ ਵਧੀਆ ਪਰਿਵਾਰ ਤੋਂ ਹੋਵੇ ਪਟਿਆਲਾ ਫਤਿਹਗੜ ਰੂਪੜ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਏਰੀਆ ਚੰਡੀਗੜ੍ਹ ਉਮਰ 2 ਚਲਾਈ 1993 ਕੱਦ 5 ਫੁੱਟ 3 ਇੰਚ ਪੜਾਈ ਸੀ ਐਸਈ ਕੰਪਿਊਟਰ ਸਾਇੰਸ ਗ੍ਰੈਜੂਏਸ਼ਨ ਪਿਤਾ ਜਸਵੀਰ ਸਿੰਘ ਤੇ ਕਾਮੀ ਜੀ ਇਹਨਾਂ ਦਾ ਪ੍ਰੋਜੈਕਟ ਮੈਨੇਜਰ ਇਨ ਆਈਟੀ ਕੰਪਨੀ ਤੇ ਪਰਿਵਾਰ ਦੀ ਮੰਗੇ ਮੁੰਡਾ ਸੋਹਣਾ ਕਲੀਨ ਸ਼ੇਪ ਵਧੀਆ ਪਰਿਵਾਰ ਤੋਂ ਹੋਵੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਕੰਮ ਕਰਦਾ ਹੋਵੇ ਜਾ ਫਿਰ ਕੋਈ ਆਪਣਾ ਬਿਜ਼ਨਸ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗਗਨਦੀਪ ਸਿੰਘ ਪਤਾ ਜ਼ਿਲ੍ਹਾ ਰੂਪੜ ਕਾਸਟ ਸੈਣੀ ਸਿੱਖ ਉਮਰ 1994 ਗੱਡ 5 7 ਪੜਾਈ ਪਲੱਸ 2 ਪਾਸ ਭਰਾ ਇੱਕ ਫੋਰਨ ਤੇ ਕੰਮ ਇਹ ਜੀ ਬਿਜ਼ਨਸ ਟਰਾਂਸਪੋਰਟ ਠੇਕੇਦਾਰ ਦਾ ਕੰਮ ਹੈ ਜ਼ਮੀਨ 3 ਕਿੱਲੇ ਇਕ ਪਲਾਟੇ ਤੇ ਪਰਿਵਾਰ ਦੀ ਮੰਗੇ ਕੁੜੀ ਵਧੀਆ ਘਰੇਲੂ ਹੋਵੇ ਪਲੱਸ 2 ਕੀਤੀ ਹੋਵੇ ਐਸਸੀ ਬੀਸੀ ਬਿਨਾ ਸਾਰੀਆਂ ਜਾਤੀਆਂ ਵਾਲੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਰੋਪੜ ਦੇ 100 ਕਿਲੋਮੀਟਰ 100 ਕਿਲੋਮੀਟਰ ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ 'ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦਲੀਪ ਸਿੰਘ ਕੈਟ ਹਾਈਟ 5 ਫੁੱਟ 9 ਇੰਚ ਕੁਆਲੀਫਿਕੇਸ਼ਨ ਪਲੱਸ 2 ਡੇਟ ਆਫ ਬਰਥ 20 ਤਿੰਨ 1993 ਹਾਈਟ 5 ਫੁੱਟ 9 ਇੰਚ ਵਰਕੇ ਜੀ ਇਹਨਾਂ ਦਾ ਪ੍ਰਾਈਵੇਟ ਜੋਬ ਐਟ ਮੋਬਾਈਲ ਸ਼ੋਅਰੂਮ ਸੈਲਰੀ 15000 ਪਲੱਸ ਫਾਦਰ ਹਰਦੀਪ ਸਿੰਘ ਮਦਰ ਅਮਰਜੀਤ ਕੌਰ ਗ੍ਰੈਂਡ ਫਾਦਰ ਸ਼ਗਿੰਦਰ ਸਿੰਘ ਕੈਟ ਐਡਰੈਸ ਜਗENDER ਸਿੰਘ ਕੈਠ ਕੋਠੀ ਨੰਬਰ 114.22 ਏਕੜ ਬਰਨਾਲਾ ਸੌਰੀ ਕੋਠੀ ਨੰਬਰ 114 ਤੇ 22 ਏਕੜ ਬਰਨਾਲਾ ਆਲ ਪਰਿਵਾਰਦੀ ਨੰਬਰ ਦਿੱਤੇ ਗਿਆ ਹੈ ਜੇ ਦਿੱਤੇ ਗਏ ਨੰਬਰਾਂ 'ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਚੰਚਲ ਪਤਾ ਫਿਰੋਜ਼ਪੁਰ ਕਾਸਟ ਨਾ ਇਸ ਇੱਕ ਗੋਤ ਵੀਰਕ ਉਮਰ 19 7 1995 ਪ੍ਰਾਇਕ ਮੈਰਿਡ ਗਵਰਨਮੈਂਟ ਚੌਕ ਗੱਦ 5 ਫੁੱਟ 3 ਇੰਚ ਪੜਾਈ ਬੀ ਐਸ ਸੀ ਨਰਸਿੰਗ 4 ਇਅਰ ਐਕਸਪੀਰੀਅੰਸ ਕੰਮ ਇਹ ਜੀ ਕਨੇਡਾ ਪੜ੍ਹਾਈ ਦੇ ਨਾਲ ਕੰਮ ਕਰਦੀ ਲੜਕੀ ਤੇ ਪਰਿਵਾਰ ਦੀ ਮੰਗੇ ਮੁੰਡਾ ਕਨੇਡਾ ਦੇ ਵਿੱਚ ਵਰਕ ਪਰਮਿਟ ਚਾਹ ਪੀ ਆਰ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਕੋਈ ਜਾਤੀਬੰਦ ਨਹੀਂ ਏ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਹੈ ਜੀ ਦਿੱਤੇ ਗਏ ਨੰਬਰਾਂ 'ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਬਠਿੰਡਾ ਕਾਸਟ 바ਵਾ ਪੁਰੀ ਉਮਰ 8 5 2000 ਕੱਦ 5 ਫੁੱਟ 2 ਇੰਚ ਪੜਾਈ +2 ਬਿਊਟੀਸ਼ੀਅਨ ਕੋਰਸ ਭਰਾ ਇੱਕ ਮੈਰਿਡ ਫਾਦਰ ਐਂਡ ਬ੍ਰਦਰ ਕੈਟਲ ਫੀਡ ਬਿਜ਼ਨਸ ਪਰਿਵਾਰ ਦੀ ਬੈਂਕੇ ਮੁੰਡਾ ਐਨ ਆਰ ਆਈ ਹੋਵੇ ਲੋਕਲ ਹੋਵੇ ਤਾਂ ਵਧੀਆ ਸਿਟੀ ਦੇ ਵਿੱਚ ਵੈਲ ਸੈਟਲ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਿ ਰਣਜੀਤ ਕੌਰ ਪਤਾ ਅਮਰੇਸਰ ਕਾਸਟ ਮੱਝੀ ਸਿੱਖ ਉਮਰ 16 10 1998 ਜਨਮ ਟਾਈਮ 9:45 ਗੱਦ ਪੰਜ ਦੋ ਪੜਾਈ ਗ੍ਰੈਜੂਏਸ਼ਨ ਪਿਤਾ ਏ ਐਸ ਆਈ ਪੰਜਾਬ ਪੁਲਸ ਮਾਤਾ ਹਾਊਸ ਵਾਈਫ ਕੁੜੀ ਤਲਾਕਸ਼ੁਦਾਏ ਤੇ ਕਾਮੀ ਜੀ ਕਨੇਡਾ ਵਿਸਟਰ ਵੀਜ਼ੇ ਤੇ ਗਈ ਹੈ ਤੇ ਪਰਿਵਾਰ ਦੀ ਮੰਗੀ ਮੁੰਡਾ ਕਨੇਡਾ ਹੋਵੇ ਤਲਾਕਸ਼ੁਦਾ ਹੋਵੇ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿਮਰਨਜੀਤ ਸਿੰਘ ਪਤਾ ਆਸਟ੍ਰੇਲੀਆ ਕਾਸਟ ਜੱਟ ਸਿੱਖ ਗੋਤ ਕੰਗ ਉਮਰ 26 ਸਤ 1992 ਕਰਦੇ 6 ਫੁੱਟ ਪੜਾਈ ਗ੍ਰੈਜੂਏਸ਼ਨ ਪੈਂਡ 1 ਪ੍ਰਾ 1 ਕੰਮੇ ਜੀ ਇਹਨਾਂ ਦਾ 10 ਏਕੜ ਜ਼ਮੀਨ ਹੈ ਆਸਟ੍ਰੇਲੀਆ ਦੇ ਵਿੱਚ ਟਰੱਕ ਡਰਾਈਵਰ ਦਾ ਕੰਮ ਹੈ ਤੇ ਨਾਲ ਪਰਿਵਾਰ ਦੀ ਮੰਗੇ ਜੀ ਕੁੜੀ ਆਸਟ੍ਰੇਲੀਆ ਦੇ ਵਿੱਚ ਪੱਕੀ ਜਾਂ ਫਿਰ ਪੜਾਈ ਕਰਦੀ ਹੋਵੇ ਦਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਏਰੀਆ ਤਪਾ ਮੰਡੀ ਕਾਸਟ ਜੱਟ ਸਿੱਖ ਹੋਮ 1995 ਕੱਦ 5 ਦਿਨ ਪੜਾਈ ਬੀ ਐਸ ਸੀ ਨਾਨ ਮੈਡੀਕਲ ਪੇਨ ਇੱਕ ਮੈਰਿਡ ਭਰਾ ਦੋ ਇੱਕ ਇੰਡੀਆ ਇਕ ਕੈਨੇਡਾ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਆ ਮਾਤਾ ਹਾਊਸ ਵਾਈਫ ਨੇ ਤੇ ਕਾਮਯਾਬ ਜੀ ਕੈਨੇਡਾ ਪੀਆਰ ਨੇ ਜੋਬ ਇਨ ਬੈਂਕ ਅਕਾਊਂਟੈਂਟ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਕੈਨੇਡਾ ਦੇ ਵਿੱਚ ਹੋਵੇ ਭਾਵੇਂ ਪੀਆਰ ਜਾਂ ਡੀਆਰ ਹੋਵੇ 10 ਤੋਂ 15 ਕਿੱਲੇ ਜ਼ਮੀਨ ਹੋਵੇ ਤੇ ਨਾਲ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਲੜਕੇ ਦਾ ਨਾਮ ਕੁਲਵਿੰਦਰ ਸਿੰਘ ਪਿਤਾ ਦਾ ਨਾਮ ਸੁਰੇਸ਼ ਸਿੰਘ ਜਨਮ ਮਿਤੀ 3/6/1992 ਕਾਸਟ ਰਾਮਦਾਸੀਆ ਸਿੱਖ ਗੋਤ ਰੰਗਲੇ ਤੇ ਡਾਬਰੇ ਕੱਦ 5 ਫੁੱਟ 5 ਇੰਚ ਪੜਾਈ ਬੀਟੈਕ ਕੰਪਿਊਟਰ ਸਾਇੰਸ ਤੇ ਕੰਮ ਇਹ ਜੀ ਸਰਕਾਰੀ ਨੌਕਰੀ ਕਰਦੇ ਆ ਕਲਰਕ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਤੇ ਇੱਕ ਵੱਡਾ ਭਰਾ ਹੈ ਮੈਰਿਡ ਗਵਰਨਮੈਂਟ ਦੇ ਜੋਬ ਕਰਦਾ ਇੱਕ ਛੋਟਾ ਭਰਾਏ ਅਨਮੈਰੀਡ ਤੇ ਉਹ ਵੀ ਗਵਰਨਮੈਂਟ ਦੇ ਜੋਬ ਤੇ ਨੇ ਫਾਦਰ ਆਲਸੋ ਰਿਟਾਇਰ ਫਰੋਮ ਗਵਰਨਮੈਂਟ ਜੋਬ ਦੇ ਪਰਿਵਾਰ ਦੀ ਮੰਗੇ ਜੀ ਕੁੜੀ ਪੜੀ ਲਿਖੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਫਤਿਹਗੜ੍ਹ ਸਾਹਿਬ ਪਟਿਆਲਾ ਰੋਪੜ ਜ਼ਿਲ੍ਹਿਆਂ ਨੂੰ ਪਹਲੇ ਤੇ ਮੈਰਿਜ ਬਿਊਰੋ ਵਾਲੇ ਤੋਂ ਰੈਡ ਇਹਨਾਂ ਤੋਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਕੰਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰੂਪ ਲਾਲ ਪਤਾ ਬੰਗਰ ਨਾਵਾ ਸ਼ੈਰ ਕਾਸਟ ਐਸਸੀ ਉਮਰ 35 ਸਾਲ ਕੱਦ 5 6 ਪੜ੍ਹਾਈ ਪਲੱਸ 2 ਪਾਸ ਮਾਤਾ ਪਿਤਾ ਐਕਸਪਾਇਰ ਨੇ ਪਹਿਣਾ ਚਾਰ ਨੇ ਦਿਨ ਮੈਰਿਡ ਨੇ ਇੱਕ ਅਨਮੈਰਿਡ ਹੈ ਭਰਾ ਨੋ ਤੇ ਕਾਮੇ ਜੀ ਇਹਨਾਂ ਦਾ ਮੁੰਡੇ ਦਾ ਰੰਗ ਕਲਰ ਦਾ ਕਾਮੇ ਆਪਣਾ ਘਾਰੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਕਿਸੇ ਵੀ ਕਾਸਟ ਦੀ ਹੋਵੇ ਘਰ ਸੰਭਾਲਣ ਲਈ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਵਿੰਦਰ ਸਿੰਘ ਪਤਾ ਫਤਿਆਬਾਦ ਹਰਿਆਣਾ ਕਾਸਟ ਜਟ ਸਿੱਖ ਗੋਤ ਆਲਖ ਉਮਰ 21 11 1995 ਗੱਦ 5 5 ਪੜਾਈ +2 ਪਾਸ ਪੇਨਾ ਤਿੰਨੇ ਮੈਰਿਡ ਨੇਮ ਭਰਾ ਇੱਕ ਬਹਿਰੀਨ ਦੇ ਵਿੱਚ ਤੇ ਕੰਮ ਇਹ ਜੀ ਇਹਨਾਂ ਦਾ 5 ਇਅਰ ਐਕਸਪੀਰੀਅੰਸ ਸਾਉਦੀ ਅਰਬ ਡਰਾਈਵਰ ਜਾਰ ਕਿੱਲੇ ਜਮੀਨੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗੇ ਜੀ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੈ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਕੁਝ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ ਜਿੰਨਾ ਟਾਈਮ ਤੱਕ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਹਾਂਜੀ ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰੇ ਹੀ ਪਿਆਰ ਭਰਮਾ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ